Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਪੂਰੇ ਪੰਜਾਬ 'ਚ ਰਜਿਸਟਰੀਆਂ ਤੇ ਐਨਓਸੀ ਬਾਰੇ ਪੰਜਾਬ ਸਰਕਾਰ ਨੇ ਸੁਣਾਈ ਖੁਸ਼ਖਬਰੀ, ਕਰਤਾ ਵੱਡਾ ਐਲਾਨ। ਸੀਐਮ bhagwant mann ਨੇ ਪੰਜਾਬ ਕੈਬਨਿਟ ਦੀ ਮੀਟਿੰਗ 'ਚ ਲਏ 7 ਵੱਡੇ ਫੈਸਲੇ, ਵਿਧਾਨ ਸਭਾ ਇਜਲਾਸ ਦੀਆਂ ਤਰੀਕਾਂ ਦਾ ਕੀਤਾ ਐਲਾਨ। ਪੰਜਾਬ 'ਚ ਐਨਐਚਏਆਈ ਦੇ ਰੁਕੇ ਹੋਏ ਪ੍ਰੋਜੈਕਟਾਂ ਬਾਰੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਕੀਤਾ ਜਾਰੀ, 23 ਅਗਸਤ ਤੱਕ ਪੂਰੇ ਮਾਮਲੇ 'ਚ ਜਵਾਬ ਦੇਣ ਦੇ ਦਿੱਤੇ ਹੁਕਮ। ਸੁਖਬੀਰ ਸਿੰਘ ਬਾਦਲ ਦੀ ਵਧਣਗੀਆਂ ਮੁਸ਼ਕਿਲਾਂ, ਸ਼੍ਰੋਮਣੀ ਕਮੇਟੀ ਦੇ ਕੁਝ ਮੈਂਬਰਾਂ ਨੇ ਇਕੱਠੇ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦਿੱਤਾ ਮੰਗ ਪੱਤਰ। ਸੀਐਮ bhagwant mann ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਟਾਂਡਾ ਵਿਖੇ ਤੀਆਂ ਦੇ ਪ੍ਰੋਗਰਾਮ 'ਚ ਕੀਤੀ ਸ਼ਿਰਕਤ, ਕੁੜੀਆਂ ਨਾਲ ਖੁਸ਼ੀ 'ਚ ਪਾਇਆ ਗਿੱਧਾ। ਪੰਜਾਬ ਦੇ ਇਹਨਾਂ ਜ਼ਿਲ੍ਹਿਆਂ 'ਚ ਪਵੇਗਾ ਭਾਰੀ ਮੀਂਹ, ਮੌਸਮ ਵਿਭਾਗ ਨੇ ਦਿੱਤੀ ਜਾਣਕਾਰੀ। ਕੇਂਦਰ ਸਰਕਾਰ ਦੀ ਧਮਕੀ ਮਗਰੋਂ ਭੜਕੇ ਸੀਐਮ bhagwant mann, ਦਿੱਤਾ ਠੋਕਵਾਂ ਜਵਾਬ। ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ ਰਜਿਸਟਰੀਆਂ ਤੇ ਐਨਓਸੀ ਦੀ ਸ਼ਰਤ ਖਤਮ ਕਰਨ ਬਾਰੇ ਵੱਡੀ ਖੁਸ਼ਖਬਰੀ ਸੁਣਾਈ ਹੈ। ਕੈਬਨਿਟ ਮੀਟਿੰਗ ਤੋਂ ਬਾਅਦ ਇਸ ਬਾਰੇ ਜਾਣਕਾਰੀ ਦਿੰਦਿਆਂ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਕਿਹਾ ਕਿ ਐਨਓਸੀ ਦਾ ਮਾਮਲਾ ਕਾਫੀ ਲੰਬੇ ਸਮੇਂ ਤੋਂ ਰਜਿਸਟਰੀਆਂ ਵਿੱਚ ਚੱਲ ਰਿਹਾ ਸੀ। ਪਿਛਲੀਆਂ ਸਰਕਾਰਾਂ ਦੌਰਾਨ ਪੰਜਾਬ ਵਿੱਚ ਕਈ ਗੈਰ ਕਾਨੂੰਨੀ ਕਲੋਨੀਆਂ ਸਥਾਪਿਤ ਹੋਈਆਂ ਹਨ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਲਦੀ ਹੀ ਰਜਿਸਟਰੀਆਂ ਵਿੱਚ ਐਨਓਸੀ ਦੀ ਸ਼੍ਰੇਣੀ ਖਤਮ ਹੋ ਜਾਵੇਗੀ। ਮੁੱਖ ਮੰਤਰੀ ਖੁਦ ਇਸ ਮਾਮਲੇ ਦੀ ਨਿਗਰਾਨੀ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਇਸ ਬਾਰੇ ਕੈਬਨਿਟ ਵਿੱਚ ਵਿਸਥਾਰ ਨਾਲ ਚਰਚਾ ਕੀਤੀ ਗਈ ਹੈ ਅਤੇ 31 ਜੁਲਾਈ 2024 ਤੱਕ ਜਿਨ੍ਹਾਂ ਜ਼ਮੀਨਾਂ ਦੀ ਰਜਿਸਟਰੀ ਹੋ ਚੁੱਕੀ ਹੈ, ਉਹਨਾਂ ਨੂੰ ਐਨਓਸੀ ਦਿੱਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਜਲਦੀ ਹੀ ਇਸ ਬਾਰੇ ਪੰਜਾਬ ਸਰਕਾਰ ਵੱਡੀ ਖੁਸ਼ਖਬਰੀ ਸੁਣਾਏਗੀ। ਕਰੀਬ 5 ਮਹੀਨਿਆਂ ਬਾਅਦ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਹੈ। ਮੀਟਿੰਗ ਵਿੱਚ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਕਈ ਵੱਡੇ ਫੈਸਲੇ ਲਏ ਹਨ। ਮੀਟਿੰਗ ਵਿੱਚ ਤੈਅ ਹੋਇਆ ਕਿ ਪੰਜਾਬ ਵਿਧਾਨ ਸਭਾ ਦਾ ਮਾਨਸੂਨ ਸੈਸ਼ਨ 2 ਸਤੰਬਰ ਤੋਂ ਸ਼ੁਰੂ ਹੋਵੇਗਾ, ਜੋ ਕਿ 4 ਸਤੰਬਰ ਤੱਕ ਚੱਲੇਗਾ। ਉੱਥੇ ਹੀ ਪੰਜਾਬ ਸਰਕਾਰ ਵੱਲੋਂ ਕੈਬਨਿਟ ਦੀ ਮੀਟਿੰਗ ਵਿੱਚ ਐਨਓਸੀ ਨਾਲ ਸੰਬੰਧਿਤ ਫੈਸਲਾ ਲਿਆ ਗਿਆ ਹੈ। ਪੰਜਾਬ ਫਾਇਰ ਸੇਫਟੀ ਨਿਯਮਾਂ ਵਿੱਚ ਸੋਧ ਨੂੰ ਮਨਜ਼ੂਰੀ ਦਿੱਤੀ ਗਈ ਹੈ। ਹੁਣ ਲੋਕਾਂ ਨੂੰ ਫਾਇਰ ਸੇਫਟੀ ਸੰਬੰਧੀ ਐਨਓਸੀ ਹਰ ਸਾਲ ਨਹੀਂ ਬਲਕਿ 3 ਸਾਲ ਦੇ ਬਾਅਦ ਲੈਣੀ ਹੋਵੇਗੀ। ਉੱਥੇ ਹੀ ਫਾਇਰ ਵਿਭਾਗ ਵਿੱਚ ਭਰਤੀ ਨਿਯਮਾਂ ਵਿੱਚ ਸੋਧ ਕੀਤੀ ਜਾਵੇਗੀ। ਇਸ ਤੋਂ ਇਲਾਵਾ ਫੈਮਿਲੀ ਕੋਰਟ ਵਿੱਚ ਤਾਇਨਾਤ ਕੌਂਸਲਰਾਂ ਦਾ ਹੁਣ ਰੋਜ਼ਾਨਾ ਭੱਤਾ 600 ਰੁਪਏ ਮਿਲੇਗਾ। ਕੈਬਨਿਟ ਮੀਟਿੰਗ ਵਿੱਚ ਭੱਤਾ ਵਧਾਉਣ ਦੀ ਮਨਜ਼ੂਰੀ ਦਿੱਤੀ ਗਈ ਹੈ, ਕਿਉਂਕਿ ਪਹਿਲਾਂ ਉਹਨਾਂ ਨੂੰ 75 ਰੁਪਏ ਰੋਜ਼ਾਨਾ ਭੱਤਾ ਮਿਲਦਾ ਸੀ, ਜੋ ਕਿ ਅੱਜ ਦੇ ਸਮੇਂ ਵਿੱਚ ਬਹੁਤ ਘੱਟ ਹੈ। ਕੋਰਟ ਵਿੱਚ ਹੁਣ ਕੇਸ ਬਹੁਤ ਜ਼ਿਆਦਾ ਆ ਰਹੇ ਹਨ, ਅਜਿਹੇ ਵਿੱਚ ਕੌਂਸਲਰਾਂ 'ਤੇ ਕੰਮ ਦਾ ਬੋਝ ਜ਼ਿਆਦਾ ਸੀ, ਇਸ ਦੇ ਚੱਲਦਿਆਂ ਇਹ ਫੈਸਲਾ ਲਿਆ ਗਿਆ ਹੈ। ਸੂਬੇ ਵਿੱਚ ਦਿਵਿਆਂਗ ਬੱਚਿਆਂ ਦੀ ਦੇਖਭਾਲ ਦੇ ਲਈ ਪ੍ਰਸਤਾਵ ਨੂੰ ਵੀ ਮਨਜ਼ੂਰੀ ਦਿੱਤੀ ਗਈ ਹੈ। ਉੱਥੇ ਹੀ ਪੰਜਾਬ ਦੀ ਪਹਿਲੀ ਸਪੋਰਟਸ ਪਾਲਿਸੀ ਨੂੰ ਵੀ ਮੀਟਿੰਗ ਵਿੱਚ ਮਨਜ਼ੂਰੀ ਦਿੱਤੀ ਗਈ ਹੈ। ਉੱਥੇ ਹੀ ਖਿਡਾਰੀਆਂ ਦੇ ਲਈ 500 ਕਾਡਰ ਸਥਾਪਿਤ ਕੀਤੇ ਜਾਣਗੇ।
ਇਸ ਵਿੱਚ 460 ਕੋਚ ਤੇ ਸੀਨੀਅਰ ਕੋਚ ਅਤੇ 40 ਡਿਪਟੀ ਡਾਇਰੈਕਟਰ ਸ਼ਾਮਿਲ ਹੋਣਗੇ। ਇਸ ਦੇ ਇਲਾਵਾ ਸਟੇਟ ਯੂਥ ਸਰਵਿਸ ਪਾਲਿਸੀ 2024 ਪ੍ਰਸਤਾਵ ਨੂੰ ਵੀ ਮਨਜ਼ੂਰੀ ਦਿੱਤੀ ਗਈ ਹੈ। ਹਰ ਪਿੰਡ ਵਿੱਚ ਯੂਥ ਕਲੱਬ ਹੋਵੇਗਾ, ਜਿਸ ਵਿੱਚ 15 ਤੋਂ 35 ਸਾਲ ਦੇ ਲੋਕ ਮੈਂਬਰ ਹੋਣਗੇ। ਕਰੀਬ 8 ਕਰੋੜ ਦਾ ਬਜਟ ਰੱਖਿਆ ਗਿਆ ਹੈ। ਐਡਵੈਂਚਰ ਸਪੋਰਟਸ ਨੂੰ ਉਤਸ਼ਾਹਿਤ ਕਰਨ ਲਈ ਸ਼ਿਵਾਲਿਕ ਦੇ ਨੇੜੇ ਏਰੀਆ ਵਿਕਸਿਤ ਕੀਤਾ ਜਾਵੇਗਾ। ਇਸ ਬਾਰੇ ਪਾਲਿਸੀ ਪਹਿਲਾਂ ਹੀ ਤਿਆਰ ਕੀਤੀ ਜਾ ਚੁੱਕੀ ਹੈ। ਪੰਜਾਬ ਵਿੱਚ NHAI ਦੇ ਰੁਕੇ ਹੋਏ ਪ੍ਰੋਜੈਕਟਾਂ ਬਾਰੇ ਹਾਈ ਕੋਰਟ ਨੇ ਪੰਜਾਬ ਦੇ ਮੁੱਖ ਸਕੱਤਰ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਹੈ। ਮੁੱਖ ਸਕੱਤਰ ਨੂੰ ਪੁੱਛਿਆ ਗਿਆ ਹੈ ਕਿ ਉਹ ਦੱਸਣ ਕਿ ਪਿਛਲੇ ਸਾਲ ਅਕਤੂਬਰ ਵਿੱਚ ਤੁਹਾਡੇ DGP ਨੂੰ ਆਦੇਸ਼ ਦਿੱਤੇ ਗਏ ਸਨ ਕਿ ਉਹ ਯਕੀਨੀ ਬਣਾਉਣਗੇ ਕਿ ਕੋਈ ਵੀ ਪ੍ਰੋਜੈਕਟ ਰੁਕੇਗਾ ਨਹੀਂ, ਫਿਰ ਵੀ ਉਹਨਾਂ ਆਦੇਸ਼ਾਂ 'ਤੇ ਅੱਜ ਤੱਕ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਗਈ। NHAI ਨੇ ਹਾਈ ਕੋਰਟ 'ਚ ਪਟੀਸ਼ਨ ਦਾਇਰ ਕਰਕੇ ਰੁਕੇ ਹੋਏ ਮਹੱਤਵਪੂਰਨ ਪ੍ਰੋਜੈਕਟਾਂ ਬਾਰੇ ਜਾਣਕਾਰੀ ਦਿੱਤੀ ਹੈ। ਦੱਸਿਆ ਜਾਂਦਾ ਹੈ ਕਿ ਇਹਨਾਂ ਪ੍ਰੋਜੈਕਟਾਂ ਲਈ ਐਕਵਾਇਰ ਕੀਤੀ ਜ਼ਮੀਨਾਂ ਦਾ ਮੁਆਵਜ਼ਾ ਜਾਰੀ ਹੋਣ ਦੇ ਬਾਵਜੂਦ ਪੰਜਾਬ ਸਰਕਾਰ ਜ਼ਮੀਨ ਨਹੀਂ ਦਿਵਾ ਸਕੀ। ਹਾਈ ਕੋਰਟ ਨੇ ਮੁੱਖ ਸਕੱਤਰ ਨੂੰ 23 ਅਗਸਤ ਤੱਕ ਪੂਰੇ ਮਾਮਲੇ 'ਚ ਆਪਣਾ ਜਵਾਬ ਦਾਇਰ ਕਰਨ ਦੇ ਹੁਕਮ ਦਿੱਤੇ ਹਨ। ਦੱਸ ਦਈਏ ਕਿ ਹਾਈ ਕੋਰਟ ਨੇ ਪਿਛਲੇ ਸਾਲ ਅਕਤੂਬਰ ਵਿੱਚ ਪੰਜਾਬ ਦੇ DGP ਨੂੰ ਆਦੇਸ਼ ਦਿੱਤਾ ਸੀ ਕਿ ਉਹ ਸਾਰੇ ਪ੍ਰੋਜੈਕਟਾਂ ਦਾ ਜਿਨ੍ਹਾਂ ਦੀ ਜ਼ਮੀਨ ਦਾ ਮੁਆਵਜ਼ਾ ਦਿੱਤਾ ਜਾ ਚੁੱਕਿਆ ਹੈ, ਉਹਨਾਂ ਦਾ ਕਬਜ਼ਾ 2 ਮਹੀਨਿਆਂ ਦੇ ਅੰਦਰ ਅੰਦਰ NHAI ਨੂੰ ਦਿਵਾਇਆ ਜਾਵੇ। ਇਸ ਦੇ ਲਈ ਜੇਕਰ ਲੋੜ ਪਈ ਤਾਂ ਪੁਲਿਸ ਫੋਰਸ ਦਾ ਇਸਤੇਮਾਲ ਕੀਤਾ ਜਾਵੇ ਅਤੇ ਜੋ ਪੁਲਿਸ ਅਧਿਕਾਰੀ ਇਸ ਵਿੱਚ ਸਹਿਯੋਗ ਨਾ ਕਰਨ, ਉਹਨਾਂ ਵਿਰੁੱਧ ਵੀ ਕਾਰਵਾਈ ਕੀਤੀ ਜਾਵੇ। ਹੁਣ ਹਾਈ ਕੋਰਟ ਨੇ ਇਹਨਾਂ ਆਦੇਸ਼ਾਂ 'ਤੇ ਹੁਣ ਤੱਕ ਕੀ ਕਾਰਵਾਈ ਕੀਤੀ ਹੈ, ਉਸ ਦੀ ਪੰਜਾਬ ਦੇ ਮੁੱਖ ਸਕੱਤਰ ਤੋਂ ਜਾਣਕਾਰੀ ਮੰਗੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਮੈਂਬਰਾਂ ਨੇ ਇਕੱਠੇ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੰਗ ਪੱਤਰ ਦਿੱਤਾ ਹੈ। ਸੁਖਬੀਰ ਸਿੰਘ ਬਾਦਲ ਵੱਲੋਂ ਸੌਦਾ ਸਾਧ ਨੂੰ ਮਾਫੀ ਦੇਣ ਸੰਬੰਧ ਵਿੱਚ ਚੱਲੀਆਂ ਵੱਖ-ਵੱਖ ਚੈਨਲਾਂ 'ਤੇ ਇੰਟਰਵਿਊ ਦੀ ਪੈਨ ਡਰਾਈਵ ਵੀ ਬਣਾ ਕੇ ਸਿੰਘ ਸਾਹਿਬ ਨੂੰ ਸੌਂਪੀ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਅਪੀਲ ਕੀਤੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਇਸ ਸੰਬੰਧ ਵਿੱਚ ਸਜ਼ਾ ਪੰਥਕ ਭਾਵਨਾਵਾਂ ਨੂੰ ਧਿਆਨ ਹਿੱਤ ਰੱਖਦੇ ਹੋਏ ਦਿੱਤੀ ਜਾਵੇ। ਭਾਈ ਮਨਜੀਤ ਸਿੰਘ ਨੇ ਕਿਹਾ ਕਿ ਜਿਨ੍ਹਾਂ ਨੇ ਗਲਤੀਆਂ ਕੀਤੀਆਂ ਹਨ, ਉਹਨਾਂ ਨੂੰ ਭਾਂਡੇ ਮਾਂਜਣ ਦੀ ਸਜ਼ਾ ਕੀਤੀ ਜਾਵੇ, ਪਰ ਜਿਨ੍ਹਾਂ ਨੇ ਗੁਨਾਹ ਕੀਤੇ ਹਨ, ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ। ਉਹਨਾਂ ਨੇ ਕਿਸੇ ਦਾ ਨਾਮ ਲਏ ਬਗੈਰ ਕਿਹਾ ਕਿ ਜਿਨ੍ਹਾਂ ਨੇ ਬੱਜਰ ਗੁਨਾਹ ਕੀਤੇ ਹਨ, ਉਹਨਾਂ ਨੂੰ ਪੰਥ ਤੋਂ ਪਾਸੇ ਕਰ ਦਿੱਤਾ ਜਾਵੇ। ਮੁੱਖ ਮੰਤਰੀ bhagwant mann ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਟਾਂਡਾ ਦੇ ਵੜੈਚ ਫਾਰਮ ਵਿੱਚ ਆਯੋਜਿਤ ਕੀਤੇ ਗਏ ਤੀਆਂ ਦੇ ਤਿਉਹਾਰ ਵਿੱਚ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ। ਇਸ ਖਾਸ ਮੌਕੇ ਟਾਂਡਾ ਅਤੇ ਆਸ-ਪਾਸ ਦੇ ਖੇਤਰਾਂ ਦੀਆਂ ਮਹਿਲਾਵਾਂ ਲਈ ਤੀਆਂ ਦੇ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਸੀ ਅਤੇ ਇਸ ਆਯੋਜਨ ਨੂੰ ਹੋਰ ਖਾਸ ਬਣਾਉਣ ਲਈ ਮੁੱਖ ਮੰਤਰੀ bhagwant mann ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਪਹੁੰਚੇ। ਇਸ ਦੌਰਾਨ ਡਾਕਟਰ ਗੁਰਪ੍ਰੀਤ ਕੌਰ ਕਾਫੀ ਖੁਸ਼ ਨਜ਼ਰ ਆਏ ਅਤੇ ਉਹਨਾਂ ਨੇ ਕੁੜੀਆਂ ਨਾਲ ਗਿੱਧਾ ਵੀ ਪਾਇਆ। ਅਤੇ ਉਹਨਾਂ ਨੇ ਕਿਹਾ ਕਿ ਇਸ ਪ੍ਰੋਗਰਾਮ ਵਿੱਚ ਖੇਤਰ ਦੀਆਂ ਮਹਿਲਾਵਾਂ ਲਈ ਕਈ ਸੱਭਿਆਚਾਰਕ ਅਤੇ ਮਨੋਰੰਜਕ ਗਤੀਵਿਧੀਆਂ ਦਾ ਆਯੋਜਿਤ ਕੀਤਾ ਗਿਆ ਹੈ, ਜਿਸ ਨਾਲ ਉਹ ਆਪਣੇ ਵਿਰਸੇ ਅਤੇ ਸੱਭਿਆਚਾਰ ਨਾਲ ਜੁੜਿਆ ਮਹਿਸੂਸ ਕਰਨਗੀਆਂ। ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਬੀਤੇ ਦਿਨੀਂ ਭਾਰੀ ਬਾਰਿਸ਼ ਹੋਈ ਹੈ। ਚੰਡੀਗੜ੍ਹ, ਮੋਹਾਲੀ, ਰਾਜਪੁਰਾ, ਪਟਿਆਲਾ, ਅੰਮ੍ਰਿਤਸਰ ਵਿੱਚ ਭਾਰੀ ਬਾਰਿਸ਼ ਹੋਈ ਹੈ। ਇਸ ਕਾਰਨ ਸੜਕਾਂ ਉੱਤੇ ਪਾਣੀ ਭਰ ਗਿਆ ਹੈ ਤੇ ਆਵਾਜਾਈ ਦੀ ਵੱਡੀ ਸਮੱਸਿਆ ਦੇਖਣ ਨੂੰ ਮਿਲੀ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਅਗਲੇ 3 ਦਿਨ ਮੌਸਮ ਇਸੇ ਤਰ੍ਹਾਂ ਦਾ ਰਹਿਣ ਦੀ ਸੰਭਾਵਨਾ ਹੈ। ਇਸ ਸੰਬੰਧੀ ਲੋਕਾਂ ਨੂੰ ਸਾਵਧਾਨ ਵੀ ਕੀਤਾ ਗਿਆ ਹੈ। ਉਧਰ ਦਿੱਲੀ ਵਿੱਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ। ਮੌਸਮ ਵਿਭਾਗ ਨੇ ਕਿਹਾ ਕਿ ਦਿੱਲੀ 'ਚ ਅੱਜ ਭਾਰੀ ਬਾਰਿਸ਼ ਹੋਵੇਗੀ। ਇਹ ਦੌਰ 19 ਅਗਸਤ ਨੂੰ ਵੀ ਜਾਰੀ ਰਹੇਗਾ। ਮੀਂਹ ਕਾਰਨ ਦਿੱਲੀ NCR ਦੀਆਂ ਸੜਕਾਂ 'ਤੇ ਪਾਣੀ ਭਰ ਜਾਣ ਕਾਰਨ ਲੋਕਾਂ ਨੂੰ ਭਾਰੀ ਟ੍ਰੈਫਿਕ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਮਾਨਸੂਨ ਦੀ ਤਾਜ਼ਾ ਸਥਿਤੀ ਨੂੰ ਦੇਖਦੇ ਹੋਏ ਮੌਸਮ ਵਿਭਾਗ ਨੇ 19 ਅਗਸਤ ਨੂੰ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਜਤਾਈ ਹੈ। ਅਗਲੇ ਹਫ਼ਤੇ ਦੀ ਸ਼ੁਰੂਆਤ ਤੱਕ ਦਿੱਲੀ ਅਤੇ ਆਸ-ਪਾਸ ਦੇ ਖੇਤਰਾਂ ਵਿੱਚ ਹਰ ਰੋਜ਼ ਮਾਨਸੂਨ ਦੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਕੇਂਦਰੀ ਮੰਤਰੀ ਨਿਤਿਨ ਗਡਕਰੀ ਵੱਲੋਂ ਮੁੱਖ ਮੰਤਰੀ bhagwant mann ਨੂੰ ਲਿਖੀ ਚਿੱਠੀ ਤੋਂ ਬਾਅਦ ਦਿੱਲੀ ਅੰਮ੍ਰਿਤਸਰ ਕਟੜਾ ਗ੍ਰੀਨਫੀਲਡ ਐਕਸਪ੍ਰੈਸ ਵੇ ਚਰਚਾ ਵਿੱਚ ਆ ਗਿਆ ਹੈ। ਕੌਮੀ ਮਾਰਗ ਦਾ ਰੇੜਕਾ ਦੂਰ ਕਰਨ ਲਈ ਮੁੱਖ ਮੰਤਰੀ bhagwant mann ਕਿਸਾਨਾਂ ਨਾਲ ਮੀਟਿੰਗਾਂ ਕਰਨਗੇ। ਹਾਲਾਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਜ਼ਮੀਨ ਦਾ ਵਾਜਬ ਭਾਅ ਨਹੀਂ ਮਿਲ ਰਿਹਾ। ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਕੁਝ ਥਾਵਾਂ ਉੱਤੇ ਇਹ ਮਾਰਗ ਉਹਨਾਂ ਦੀਆਂ ਜ਼ਮੀਨਾਂ ਵਿੱਚੋਂ ਲੰਘ ਗਿਆ ਹੈ, ਜਿੱਥੇ ਉਹ ਦੋ ਪਾਸੇ ਵੰਡੀਆਂ ਗਈਆਂ ਅਤੇ National Highway Authority of India ਵੱਲੋਂ ਉਹਨਾਂ ਨੂੰ ਕੋਈ ਰਾਹ ਵੀ ਨਹੀਂ ਦਿੱਤਾ ਜਾ ਰਿਹਾ। ਉਧਰ ਨਿਤਿਨ ਗਡਕਰੀ ਨੂੰ ਇੱਕ ਪੱਤਰ ਲਿਖ ਕੇ ਮੁੱਖ ਮੰਤਰੀ bhagwant mann ਨੇ ਕਿਹਾ ਕਿ ਸੂਬਾ ਸਰਕਾਰ ਦੇਸ਼ ਅਤੇ ਸੂਬਾ ਦੋਵਾਂ ਲਈ NHAI ਪ੍ਰੋਜੈਕਟਾਂ ਦੀ ਮਹੱਤਤਾ ਨੂੰ ਚੰਗੀ ਤਰ੍ਹਾਂ ਸਮਝਦੀ ਹੈ ਅਤੇ ਪੰਜਾਬ ਸਰਕਾਰ ਇਹਨਾਂ ਪ੍ਰੋਜੈਕਟਾਂ ਨੂੰ ਤੇਜ਼ੀ ਨਾਲ ਲਾਗੂ ਕਰਨ ਲਈ ਵਚਨਬੱਧ ਹੈ। ਮੁੱਖ ਮੰਤਰੀ ਨੇ ਕਿਹਾ ਕਿ ਕੇਂਦਰੀ ਮੰਤਰੀ ਵੱਲੋਂ ਦਰਸਾਏ ਦੋਵਾਂ ਮਾਮਲਿਆਂ ਵਿੱਚ ਸਥਾਨਕ ਪੁਲਿਸ ਨੇ ਤੁਰੰਤ ਕਾਨੂੰਨ ਦੇ ਸੰਬੰਧਿਤ ਉਪਬੰਧਾਂ ਦੇ FIR ਦਰਜ ਕੀਤੀਆਂ ਹਨ। ਇਸ ਤੋਂ ਇਲਾਵਾ ਇਹਨਾਂ ਦੋਵਾਂ ਮਾਮਲਿਆਂ 'ਚ ਗ੍ਰਿਫਤਾਰੀਆਂ ਕੀਤੀਆਂ ਗਈਆਂ ਹਨ। ਹਾਲਾਂਕਿ ਜਾਂਚ ਵਿੱਚ ਇਹ ਪਾਇਆ ਗਿਆ ਹੈ ਕਿ ਇੱਕ ਘਟਨਾ NHAI ਦੇ ਠੇਕੇਦਾਰ ਦੁਆਰਾ ਜ਼ਮੀਨ ਦੀ ਵੱਧ ਖੁਦਾਈ ਦਾ ਨਤੀਜਾ ਸੀ। ਦੂਜੀ ਘਟਨਾ ਠੇਕੇਦਾਰ ਦੁਆਰਾ ਆਪਣੇ ਉਪ ਠੇਕੇਦਾਰ ਨੂੰ ਵਿੱਤੀ ਬਕਾਏ ਦਾ ਭੁਗਤਾਨ ਨਾ ਕਰਨਾ ਸੀ। ਇਸ ਤਰ੍ਹਾਂ ਦੋਵੇਂ ਮਾਮਲੇ ਠੇਕੇਦਾਰ ਦੇ ਕਾਰਨਾਂ ਕਰਕੇ ਪੈਦਾ ਹੋਏ ਸਨ। ਮੁੱਖ ਮੰਤਰੀ bhagwant mann ਨੇ ਕਿਹਾ ਕਿ ਪੰਜਾਬ 'ਚ ਜ਼ਮੀਨ ਕਿਸਾਨਾਂ ਦੀ ਮਾਂ ਸਮਾਨ ਹੈ ਅਤੇ ਖੇਤੀ ਹੀ ਪੰਜਾਬੀਆਂ ਦਾ ਮੁੱਖ ਕਿੱਤਾ ਹੈ। ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨ ਦੇ ਸਹੀ ਭਾਅ ਮਿਲਣੇ ਚਾਹੀਦੇ ਹਨ। ਉਹਨਾਂ ਨੇ ਕਿਹਾ ਕਿ ਸਾਡੇ ਅਫਸਰ NHAI ਦੇ ਪ੍ਰੋਜੈਕਟ ਪੂਰੇ ਕਰਵਾਉਣ ਲਈ ਕਿਸਾਨਾਂ ਨਾਲ ਬੈਠਕਾਂ ਕਰ ਰਹੇ ਹਨ। ਸ਼੍ਰੋਮਣੀ ਅਕਾਲੀ ਦਲ ਨਾਲ ਵੱਖ ਹੋਏ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਪ੍ਰੇਮ ਸਿੰਘ ਚੰਦੂਮਾਜਰਾ ਨੇ ਇੱਕ ਵਾਰ ਫਿਰ ਸੁਖਬੀਰ ਸਿੰਘ ਬਾਦਲ ਤੇ ਵੱਡਾ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਕਰਕੇ ਅਕਾਲੀ ਦਲ ਦੀ ਹਾਲਤ ਇਸ ਕਦਰ ਮਾੜੀ ਹੋ ਚੁੱਕੀ ਹੈ ਕਿ ਪੰਜਾਬ ਦੇ ਟਕਸਾਲੀ ਅਕਾਲੀ ਪਰਿਵਾਰ ਵੀ ਖੁਦ ਨੂੰ ਅਕਾਲੀ ਅਖਵਾਉਣ ਤੋਂ ਝਿਜਕਣ ਲੱਗ ਪਏ ਹਨ। ਹਲਕਾ ਡੇਰਾਬੱਸੀ 'ਚ ਅਕਾਲੀ ਦਲ ਦੇ ਨਿਗਾਰ ਬਾਰੇ ਗੱਲ ਕਰਦਿਆਂ ਉਹਨਾਂ ਨੇ ਕਿਹਾ ਕਿ ਲੋਕ ਸਭਾ ਚੋਣਾਂ 'ਚ ਉਹਨਾਂ ਦੇ ਪੁੱਤਰ ਦੇ ਹਲਕਾ ਸਨੌਰ 'ਚੋਂ ਅਕਾਲੀ ਦਲ ਨੂੰ ਸਭ ਤੋਂ ਵੱਧ ਵੋਟਾਂ ਮਿਲੀਆਂ ਹਨ, ਜਦਕਿ ਡੇਰਾਬੱਸੀ ਵਿੱਚ ਭਾਜਪਾ ਨੇ ਆਪਣਾ ਝੰਡਾ ਬੁਲੰਦ ਕੀਤਾ ਹੈ। ਉਹਨਾਂ ਨੇ ਕਿਹਾ ਕਿ ਡੇਰਾਬੱਸੀ ਹਲਕੇ 'ਚ ਭਾਜਪਾ ਦੀ ਚੜ੍ਹਤ ਬਾਰੇ ਐਨ.ਕੇ. ਸ਼ਰਮਾ ਖੁਦ ਅੰਦਰ ਝਾਤ ਕਰਨ। ਉਹਨਾਂ ਨੇ ਇਹ ਵੀ ਦੋਸ਼ ਲਗਾਇਆ ਹੈ ਕਿ ਅਸਲ ਵਿੱਚ ਇਹ ਸਭ ਕੁਝ ਬਠਿੰਡਾ ਸੀਟ 'ਚ ਭਾਜਪਾ ਨਾਲ ਅੰਦਰੋਂ ਅੰਦਰੀ ਸਮਝੌਤਾ ਹੋਣ ਕਾਰਨ ਹੋਇਆ ਹੈ।
ਪੰਜਾਬ ਦੇ ਵਿੱਚ ਐਨਓਸੀਜ਼ ਦਾ ਇਸ਼ੂ ਬੜੇ ਲੰਬੇ ਸਮੇਂ ਤੋਂ ਗਰਮਾਇਆ ਹੋਇਆ ਸੀਗਾ। ਉਹਦੇ ਨਾਲ ਕੁਝ ਗਲਤੀਆਂ ਤਾਂ ਸੀਗੀਆਂ ਕੁਝ ਕੁ ਲੋਕਾਂ ਦੀਆਂ ਜਿਹੜੇ ਇਲੀਗਲ ਕਾਲੋਨੀਜ਼ ਨੂੰ ਡਿਵੈਲਪ ਕਰਦੇ ਨੇ ਨਾ, ਉਹਦੇ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ। ਜਿਵੇਂ ਕਹਿੰਦੇ ਨੇ ਕਿ ਦੁੱਧ ਦੀ ਰਾਖੀ ਬਿੱਲੇ ਬਿਠਾਤੇ, ਸਰਕਾਰਾਂ ਉਹਨਾਂ ਇਲੀਗਲ ਡਿਵੈਲਪਰਸ ਨੂੰ ਪ੍ਰਮੋਟ ਕਰਦੀਆਂ ਰਹੀਆਂ, ਜਿਹਦੀ ਵਜ੍ਹਾ ਕਰਕੇ ਮਸ਼ਰੂਮਿੰਗ ਆਫ ਇਲੀਗਲ ਕਾਲੋਨੀਜ਼ ਹੈ ਜਿਹੜੀ ਉਹ ਬੇਤਹਾਸ਼ਾ ਹੋ ਗਈ। ਪੰਜਾਬ ਦੀ ਤਕਰੀਬਨ 14,000 ਕਾਲੋਨੀ ਜਿਹੜੀਆਂ ਇਹ ਡਿਵੈਲਪ ਹੋ ਗਈਆਂ, ਜਿਹਦੀ ਵਜ੍ਹਾ ਕਰਕੇ ਜੋ ਬੇਸਿਕ ਇਨਫਰਾਸਟ੍ਰਕਚਰ ਹੈ ਐਮਿਨਿਟੀਜ਼ ਦਾ, ਫੈਸਿਲਿਟੀਜ਼ ਦਾ ਸ਼ਹਿਰਾਂ ਦੇ ਵਿੱਚ, ਪਿੰਡਾਂ ਕਸਬਿਆਂ ਦੇ ਵਿੱਚ, ਉਹ ਵੀ ਦਿੱਕਤਾਂ ਨੇ ਜਿਹੜੀਆਂ ਆਈਆਂ ਨੇ। ਇਹਦੇ ਬਾਰੇ ਅੱਜ ਬੜੇ ਵਿਚਾਰ ਚਰਚਾ ਹੋਈ ਹੈ ਬੜੇ ਡਿਟੇਲ ਦੇ ਵਿੱਚ ਕੈਬਨਿਟ ਦੇ ਵਿੱਚ। ਤੇ ਇੱਕ ਖੁਸ਼ਖਬਰੀ ਜਿਹੜੀ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਜੋ ਸੁਣਾਉਣੀ ਤਾਂ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ, ਜਿਹੜੇ ਲੰਬੇ ਸਮੇਂ ਤੋਂ ਇਸ ਪਾਲਿਸੀ ਦੇ ਉੱਪਰ ਕੰਮ ਕਰ ਰਹੇ ਨੇ, ਸੁਣਾਉਣੀ ਤਾਂ ਉਹਨਾਂ ਨੇ ਖੁਦ ਆਪ ਸੀਗੀ ਖੁਸ਼ਖਬਰੀ ਪੰਜਾਬ ਦੇ ਲੋਕਾਂ ਨੂੰ, ਪਰ ਕਿਉਂਕਿ ਉਹਨਾਂ ਨੇ ਅੱਜ ਜਲੰਧਰ ਨਿਕਲਣਾ ਸੀਗਾ ਝੰਡਾ ਫਹਿਰਾਉਣ ਦੇ ਲਈ, ਸੋ ਉਹਨਾਂ ਨੇ ਸਾਡੀ, ਮੇਰੀ ਔਰ ਚੀਮਾ ਸਾਹਿਬ ਦੀ ਡਿਊਟੀ ਲਗਾਈ ਹੈ ਕਿ ਪੰਜਾਬ ਦੇ ਲੋਕਾਂ ਨੂੰ ਮੀਡੀਆ ਦੇ ਜ਼ਰੀਏ ਇਹ ਅਸੀਂ ਉਹਨਾਂ ਵੱਲੋਂ ਆਸ਼ਵਸਤ ਕਰੀਏ, ਉਹਨਾਂ ਵੱਲੋਂ ਵਿਸ਼ਵਾਸ ਦਵਾਈਏ ਕਿ ਬੜੀ ਡਿਟੇਲ ਦੇ ਵਿੱਚ ਇਹਦੇ ਉੱਪਰ ਕੰਮ ਹੈ ਜਿਹੜਾ ਉਹ ਹੋ ਚੁੱਕਿਆ। ਸੀਐਮ ਸਾਹਿਬ ਖੁਦ ਆਪ ਇਸ ਸਾਰੇ ਇਸ਼ੂ ਨੂੰ ਮੋਨੀਟਰ ਕਰ ਰਹੇ ਨੇ ਤੇ ਬੜੀ ਜਲਦੀ ਹੀ ਐਨਓਸੀ ਦੀ ਜਿਹੜੀ ਕਲੌਜ਼ ਹੈ ਪੰਜਾਬ ਦੇ ਵਿੱਚੋਂ ਉਹ ਖਤਮ ਹੋ ਜਾਏਗੀ। ਔਰ ਇਹਦੀ ਜਿਹੜੀਆਂ ਬੇਸਿਕ ਜਾਂ ਬ੍ਰੌਡਲੀ ਜਿਹੜੀਆਂ ਮੋਡੈਲਿਟੀਜ਼ ਸੀਐਮ ਸਾਹਿਬ ਨੇ ਸਾਨੂੰ ਕੈਬਨਿਟ ਨੂੰ ਅੱਜ ਕਨਵੇ ਕੀਤੀਆਂ ਨੇ ਕਿ ਜਿਨ੍ਹਾਂ ਲੋਕਾਂ ਕੋਲ 31 ਜੁਲਾਈ 2024 ਤੱਕ ਜਿਨ੍ਹਾਂ ਕੋਲ ਰਜਿਸਟਰੀਆਂ ਹੈਗੀਆਂ ਜਾਂ ਬਿਆਨੇ ਹੈਗੇ, ਬਿਆਨੇ ਇਨ ਦਾ ਫਾਰਮ ਆਫ ਕੇ ਰਜਿਸਟਰਡ ਬਿਆਨੇ ਹੋਣ ਜਾਂ ਪੇਮੈਂਟਸ ਥਰੂ ਬੈਂਕਸ, ਜਾਂ ਜਿਹਦੇ ਨਾਲ ਸਿਰਫ ਇਹ ਐਸਟੈਬਲਿਸ਼ ਕਰਨਾ ਪਏਗਾ ਉਹਨਾਂ ਨੂੰ ਕਿ ਉਹਨਾਂ ਦੀ ਜਿਹੜੀ ਡੀਲ ਹੈਗੀ ਜ਼ਮੀਨ ਦੀ ਉਹ ਜੈਨੂਇਨ ਹੈ। ਇਹ ਨਾ ਹੋਵੇ ਕਿ ਜੈਨੂਇਨੈਸ ਉਹਦੀ, ਕਿਉਂਕਿ ਨਹੀਂ ਕੀ ਹੁੰਦਾ, ਪਹਿਲਾਂ ਸਮਿਆਂ ਦੇ ਵਿੱਚ ਵੀ ਇਹੀ ਹੋਇਆ ਕਿ ਬਹੁਤ ਸਾਰੀਆਂ ਕਲੋਨੀਆਂ 3-4 ਮਹੀਨਿਆਂ ਦੇ ਵਿੱਚ ਹੀ ਲੋਕ 2 ਨੰਬਰ 'ਚ ਕੱਟ ਦਿੰਦੇ ਨੇ, ਜਿਹਦਾ ਖਮਿਆਜ਼ਾ ਲੋਕਾਂ ਨੂੰ ਭੁਗਤਣਾ ਪੈਂਦਾ ਹੈ। ਤੇ ਇਹ ਸੀਐਮ ਸਾਹਿਬ ਨੇ ਅੱਜ ਸਾਨੂੰ ਖੁਦ ਆਪ ਸਾਨੂੰ ਕਨਵੇ ਕੀਤਾ, ਜਿਹੜਾ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਕਨਵੇ ਕਰ ਰਿਹਾ ਕਿ 31 ਜੁਲਾਈ 2024 ਤੱਕ ਜਿਨ੍ਹਾਂ ਦੀਆਂ ਜ਼ਮੀਨਾਂ ਦੀਆਂ ਰਜਿਸਟਰੀਆਂ ਹੋ ਚੁੱਕੀਆਂ ਜਾਂ ਜਿਨ੍ਹਾਂ ਕੋਲ ਆਥੈਂਟੀਕੇਟਿਡ ਵੈਰੀਫਾਈਡ ਡਾਕੂਮੈਂਟਸ ਹੈਗੇ, ਜਿਹਦੇ ਨਾਲ ਉਹ ਇਹ ਪ੍ਰੂਵ ਕਰ ਸਕਦੇ ਜੀ ਕਿ ਸਾਡਾ 31 ਜੁਲਾਈ ਤੋਂ ਪਹਿਲਾਂ ਸੌਦਾ ਵੀ ਹੋ ਚੁੱਕਿਆ ਸੀਗਾ ਜ਼ਮੀਨ ਦਾ, ਉਹਨਾਂ ਨੂੰ ਐਨਓਸੀ ਦੀ ਤੇ ਉਹਨਾਂ ਦੀ ਰਜਿਸਟਰੀਆਂ ਨੇ ਜਿਹੜੀਆਂ ਉਹ ਮੇਬੀ 2 ਆਫ ਨਵੰਬਰ ਤੱਕ ਜਿਨ੍ਹਾਂ ਦੀਆਂ ਹੋ ਜਾਣਗੀਆਂ, ਇਹ ਉਹਨਾਂ ਨੂੰ ਐਨਓਸੀ ਦੀ ਜ਼ਰੂਰਤ ਨਹੀਂ ਰਹੇਗੀ। ਇਹ ਸੀਐਮ ਸਾਹਿਬ ਦੀ ਤਰਫੋਂ, bhagwant mann ਜੀ ਤਰਫੋਂ ਅੱਜ ਪੰਜਾਬ ਦੇ ਟੈਂਟੇਟਿਵਲੀ ਇਹੀ ਡੇਟਸ ਨੇ, ਬਟ ਉਹਦੇ ਉੱਪਰ ਹੋਰ ਡਿਟੇਲ ਦੇ ਵਿੱਚ ਮੋਡੈਲਿਟੀਜ਼ ਨੇ ਜਿਹੜੀਆਂ ਉਹ ਸੀਐਮ ਸਾਹਿਬ ਖੁਦ ਆਪ ਵਰਕਆਊਟ ਕਰ ਰਹੇ ਨੇ। ਇਹ ਸਾਨੂੰ ਬ੍ਰੌਡਲੀ ਜੇ ਉਹਨਾਂ ਨੇ ਨੂੰ ਫੈਸਲਾ, ਉਹਨਾਂ ਦਾ ਸੀਐਮ ਸਾਹਿਬ ਦਾ ਫੈਸਲਾ ਸੁਣਾਉਣ ਦੀ ਜ਼ਿੰਮੇਵਾਰੀ ਮੈਨੂੰ ਔਰ ਚੀਮਾ ਸਾਹਿਬ ਨੂੰ ਸੌਂਪੀ ਹੈ, ਉਹ ਤੁਹਾਨੂੰ ਦੱਸ ਰਿਹਾ। ਉਹ 2 ਵੀ ਹੋ ਸਕਦੇ ਨਵੰਬਰ ਹੋ ਸਕਦੇ, ਉਹ 5 ਨਵੰਬਰ ਵੀ ਹੋ ਸਕਦੇ, ਬਟ ਜਿਹੜੀ 31 ਜੁਲਾਈ ਦੀ ਡੇਟ ਹੈ ਉਹ ਫਾਈਨਲ ਰਹੇਗੀ ਵੀ 31 ਜੁਲਾਈ ਤੋਂ ਪਹਿਲਾਂ ਕਿਸੇ ਦੀ ਰਜਿਸਟਰੀ ਹੋਈ ਹੈ, ਕਿਸੇ ਦਾ ਰਜਿਸਟਰਡ ਬਿਆਨਾ ਹੈ, ਕਿਸੇ ਦੀਆਂ ਪੇਮੈਂਟਸ ਨੇ ਜਿਹੜੀਆਂ ਉਹ ਥਰੂ ਬੈਂਕ ਟ੍ਰਾਂਜੈਕਸ਼ਨ ਉਹ ਸੈਲਰ ਕੋਲ ਬਾਇਰ ਦਾ ਪੈਸਾ ਜਿਹੜਾ ਉਹ ਸੈਲਰ ਕੋਲ ਗਿਆ ਹੋਇਆ ਥਰੂ ਬੈਂਕ ਟ੍ਰਾਂਜੈਕਸ਼ਨ। ਮਕਸਦ, ਪਰਪਸ ਸਿਰਫ ਇੱਕ ਹੋਊਗਾ ਕਿ ਜੈਨੂਇਨਨੈਸ ਆਫ ਡੀਲ ਹੈ ਜਿਹੜੀ ਉਹ ਐਸਟੈਬਲਿਸ਼ ਹੋਵੇ। ਫਿਕਟੀਸ਼ੀਅਸ ਕੰਮ ਹੈ ਜਿਹੜਾ, ਜਾਲੀ ਕੰਮ ਹੈ ਜਿਹੜਾ, ਉਹ ਨਹੀਂ ਇਹਦੇ ਵਿੱਚ ਹੋਣਾ ਚਾਹੀਦਾ। ਪਰਪਸ, ਮਕਸਦ ਇਹ ਹੈ। ਉਹਦੀਆਂ ਮੋਡੈਲਿਟੀਜ਼ ਨੇ ਜਿਹੜੀਆਂ ਉਹ ਸੀਐਮ ਸਾਹਿਬ ਕਹਿੰਦੇ ਆਉਣ ਵਾਲੇ 2-4 ਦਿਨਾਂ ਦੇ ਵਿੱਚ ਉਹਨੂੰ ਕੰਪਲੀਟ ਕਰਕੇ ਉਹ ਬੜੀ ਜਲਦੀ ਸਾਰੀ ਜਿਹੜੀ ਉਹਦੀ ਮੋਡੈਲਿਟੀਜ਼ ਨੇ, ਨਿਟੀ ਗ੍ਰਿਟੀਜ਼ ਨੇ, ਉਹ ਲੋਕਾਂ ਸਾਹਮਣੇ ਰੱਖੀਆਂ ਜਾਣਗੀਆਂ।
ਸਤਿ ਸ਼੍ਰੀ ਅਕਾਲ ਜੀ। ਬਠਿੰਡੇ ਸ਼ਹਿਰ ਦੀ ਪਾਰਕਿੰਗ ਦਾ ਮੁੱਦਾ ਕਈ ਮਹੀਨਿਆਂ ਤੋਂ ਇਹ ਚੱਲ ਰਿਹਾ ਹੈ। ਇਹਨੂੰ ਇਲੈਕਸ਼ਨ ਤੋਂ ਪਹਿਲੇ ਵੀ ਮੈਂ ਕਈ ਵਾਰੀ ਚੱਕਿਆ ਸੀ, ਪ੍ਰਸ਼ਾਸਨ ਦੇ ਨਾਲ ਵੀ ਚੱਕਿਆ, ਲੇਕਿਨ ਅਫਸੋਸ ਦੀ ਗੱਲ ਹੈ ਕਿ ਸਰਕਾਰ ਦੀ ਕੰਨ 'ਚ ਜੂੰ ਤੱਕ ਨਹੀਂ ਸਰਕੀ। ਨਾ ਪ੍ਰਸ਼ਾਸਨ ਨੂੰ ਪਰਵਾਹ, ਨਾ ਪੁਲਿਸ ਕੁਝ ਕਰ ਰਹੀ, ਤੇ ਮੁੱਖ ਮੰਤਰੀ ਨੂੰ ਤਾਂ ਇਕੱਲੇ ਪੰਜਾਬ ਵਾਸਤੇ ਸਮਾਂ ਕੀ ਹੈ, ਵੋਟਾਂ ਵੇਲੇ ਦਰਸ਼ਨ ਦਿੰਦੇ ਨੇ, ਅੱਗੇ ਪਿੱਛੇ ਤਾਂ ਦਿਸਦੇ ਹੀ ਨਹੀਂ ਹੈਗੇ। ਅੱਜ ਮੈਂ ਸਮੂਹ ਸੰਸਥਾਵਾਂ ਜਿਨ੍ਹਾਂ ਨੇ 15 ਅਗਸਤ ਦਾ ਬੰਦ ਬਠਿੰਡੇ ਸ਼ਹਿਰ 'ਚ ਕੀਤਾ ਹੈ ਇਸ ਪਾਰਕਿੰਗ ਦੀ ਗੁੰਡਾਗਰਦੀ ਦੇ ਖਿਲਾਫ, ਇਹਨਾਂ ਦੇ ਨਾਲ 100% ਡਟ ਕੇ ਮੈਂ ਵੀ ਖੜੀ ਹਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਵੀ ਮੈਂ ਕਹਿੰਦੀ ਹਾਂ, ਕਿਉਂਕਿ ਇਹੋ ਜਿਹੀ ਗੁੰਡਾਗਰਦੀ ਕਰਕੇ ਜਿੱਥੇ ਬਠਿੰਡੇ ਸ਼ਹਿਰ ਦਾ ਮਾਹੌਲ ਖਰਾਬ ਹੋ ਰਿਹਾ, ਦੁਕਾਨਦਾਰੀ ਦਾ ਅੱਗੇ ਹੀ ਹਾਲ ਮੰਦਾ ਸੀ, ਹੁਣ ਜੇ ਕੋਈ ਗ੍ਰਾਹਕ ਆਂਦਾ ਹੈ, ਮਿੰਟ 'ਚ ਉਹਨਾਂ ਦੀ ਗੱਡੀ ਨੂੰ ਟਾਇਰ ਨੂੰ ਗੱਡੀ ਨੂੰ ਟੋ ਕਰਕੇ ਲੈ ਜਾਣਾ, ਟਾਇਰ ਲੌਕ ਕਰ ਦਿੰਦੇ ਨੇ, ਜਿਹਦੇ ਕਰਕੇ ਗ੍ਰਾਹਕਾਂ ਤੇ ਦੁਕਾਨਦਾਰਾਂ ਦੇ ਵਿੱਚ ਵੀ ਹੁਣ ਤਣਾਅ ਪੈਦਾ ਹੋ ਰਿਹਾ ਹੈ। ਲੇਕਿਨ ਬਠਿੰਡੇ ਦੀ ਇਕਨੋਮੀ ਦਾ ਜਿਹੜਾ ਨੁਕਸਾਨ ਹੋ ਰਿਹਾ ਹੈ, ਉਹਦੇ ਖਿਲਾਫ ਆਪਾਂ ਸਾਰਿਆਂ ਨੂੰ ਆਵਾਜ਼ ਚੱਕਣ ਦੀ ਲੋੜ ਹੈ। ਠੀਕ ਹੈ, ਜੇ ਕੋਈ ਟ੍ਰੈਫਿਕ ਦੀ ਕੋਈ ਵਾਇਲੇਸ਼ਨ ਹੋ ਰਹੀ ਹੈ, ਇਹ ਨਹੀਂ ਮੈਂ ਕਹਿੰਦੀ ਕਿ ਟੋ ਨਹੀਂ ਕਰਨਾ ਚਾਹੀਦਾ, ਲੇਕਿਨ ਇਹ ਕੰਮ ਗੁੰਡਾਗਰਦੀ ਵਾਸਤੇ ਨਹੀਂ ਹੈਗਾ, ਪੈਸੇ ਕਮਾਉਣ ਵਾਸਤੇ ਨਹੀਂ ਹੈ, ਇਹ ਸਰਕਾਰਾਂ ਦਾ ਕੰਮ ਹੈ। ਪ੍ਰਸ਼ਾਸਨ ਚਲਾਏ, ਕਾਰਪੋਰੇਸ਼ਨ ਚਲਾਏ, ਲੇਕਿਨ ਆਪ ਦੇ ਚਹੇਤਿਆਂ ਨੂੰ ਇੱਕ ਕਮਾਈ ਦਾ ਇਹ ਸਾਧਨ ਬਣਾ ਦਿੱਤਾ ਜਾਏ, ਇਹ ਹਰਗਿਜ਼ ਬਰਦਾਸ਼ਤ ਨਹੀਂ ਹੋਗਾ। ਤੇ ਸਾਰੇ ਬਠਿੰਡੇ ਨੂੰ ਹੁਣ ਖੜ ਕੇ, ਜਿੱਥੇ ਅਸੀਂ ਦਿਨ ਰਾਤ ਇੱਕ ਕਰਕੇ ਇਸ ਸ਼ਹਿਰ ਦੀ ਤਰੱਕੀ ਵਾਸਤੇ ਕੰਮ ਕਰਦੇ ਹਾਂ, ਉਥੇ ਇਹ ਸਰਕਾਰ ਇਸ ਤਰੱਕੀ ਨੂੰ ਖਤਮ ਕਰਨ ਵਾਸਤੇ ਇਹੋ ਜਿਹੀ ਗੁੰਡਾਗਰਦੀ ਕਰਕੇ ਕਮਾਉਣ ਦਾ ਸਾਧਨ ਬਣਾ ਰਹੀ ਹੈ। ਮੈਂ ਕਹਿੰਦੀ ਬਿਲਕੁਲ ਲਾਨਤ ਹੈ, ਸ਼ਰਮ ਹੈ। ਤੇ ਜਿੱਥੇ ਆਵਾਜ਼ ਚੱਕਣ ਦੀ ਲੋੜ ਹੈ, ਆਵਾਜ਼ ਵੀ ਚੱਕਾਂਗੇ ਤੇ ਡਟ ਕੇ 100% ਤੁਹਾਡੇ ਨਾਲ ਖੜੇ ਸੀ, ਖੜੇ ਹਾਂ ਤੇ ਖੜੇ ਰਵਾਂਗੇ। ਇਸ ਗੁੰਡਾਗਰਦੀ ਨੂੰ ਖਤਮ ਕਰਨੀ ਬਹੁਤ ਜ਼ਰੂਰੀ ਹੈ। ਸਤਿ ਸ਼੍ਰੀ ਅਕਾਲ।
ਐਨ ਦੇਖੋ, ਨੈਸ਼ਨਲ ਹਾਈਵੇ ਅਥਾਰਟੀ ਕਹਿੰਦੀ ਹੈ ਸਾਡਾ ਜ਼ਮੀਨ ਦਾ ਰੌਲਾ ਜੀ ਦੋ ਤਿੰਨ ਜਗ੍ਹਾ ਤੇ।
ਵੀ ਮਤਲਬ ਸਾਡਾ ਰੇਟ ਨਹੀਂ ਬਣ ਰਿਹਾ ਸੈਂਟਰ ਨਾਲ, ਕਿਸਾਨਾਂ ਦਾ ਭਾਅ ਨਹੀਂ ਬਣ ਰਿਹਾ। ਇਹ ਚ ਲਾਅ ਐਂਡ ਆਰਡਰ ਕਿੱਥੋਂ ਆ ਗਿਆ ਜੀ? ਹਰ ਗੱਲ ਤੇ ਕਹਿੰਦੇ ਨੇ ਲਾਅ ਐਂਡ ਆਰਡਰ। ਜ਼ਮੀਨ ਅਸੀਂ ਦੇਣੀ ਹੈ, ਅਸੀਂ 55 ਮੰਗਦੇ ਹਾਂ, ਉਹ 50 ਦਿੰਦੇ ਨੇ, ਤੇ 50 ਤੇ 55 ਚ ਸੌਦਾ ਖੜਾ, ਤੇ ਇਹਦੇ ਚ ਲਾਅ ਐਂਡ ਆਰਡਰ ਕਿੱਥੋਂ ਆ ਗਿਆ? ਪੰਜਾਬ ਨੂੰ ਹਰ ਵਕਤ ਉਹ ਲਾਅ ਐਂਡ ਆਰਡਰ ਦੀ ਗੱਲ ਕਿਉਂ ਲਿਖ ਦਿੰਦੇ ਨੇ? 2.5 ਸਾਲ ਤੋਂ ਹੋ ਗਏ, 16 ਮਾਰਚ ਤੋਂ ਬਾਅਦ 2.75 ਸਾਲ ਹੀ ਹੋ ਗਏ। ਪੰਜਾਬ ਦੇ ਵਿੱਚ ਇੱਕ ਮਿੰਟ ਵੀ ਕਿਸੇ ਸ਼ਹਿਰ ਜਾਂ ਕਸਬੇ 'ਚ ਕਰਫਿਊ ਨਹੀਂ ਲੱਗਿਆ, ਤੇ ਹਰਿਆਣੇ 'ਚ ਨੂੰਹ ਦੇ ਵਿੱਚ 4 ਮਹੀਨੇ ਕਰਫਿਊ ਲੱਗਿਆ ਰਿਹਾ। ਤੁਸੀਂ ਸਾਨੂੰ ਲਾਅ ਐਂਡ ਆਰਡਰ ਦੱਸਦੇ ਹੋ ਵੀ ਕੀ ਹੁੰਦਾ? ਯੂਪੀ 'ਚ ਆਪਣਾ ਲਾਅ ਐਂਡ ਆਰਡਰ ਸੰਭਾਲ ਲਓ। ਨੰਬਰ 2, ਪੰਜਾਬ ਦੀਆਂ ਜ਼ਮੀਨਾਂ ਨੂੰ ਤੁਸੀਂ ਉੜੀਸਾ ਜਾਂ ਕਿਸੇ ਹੋਰ ਨਾਲ ਕਿਵੇਂ ਕੰਪੇਅਰ ਕਰ ਦੋਗੇ? ਸਾਡੀ ਉਪਜਾਊ ਜ਼ਮੀਨ ਹੈ, ਸਾਡੀ ਐਕੁਜੀਸ਼ਨ ਦਾ ਰੇਟ ਹੋਰ ਹੈ, ਉੜੀਸਾ ਦਾ ਹੋਰ ਹੈ, ਛੱਤੀਸਗੜ੍ਹ ਦਾ। ਤੁਸੀਂ ਕਹਿੰਦੇ ਜੀ ਹਮੇਂ ਬਿਹਾਰ ਮੇਂ ਹਮੇਂ 5 ਲੱਖ ਮੇਂ ਏਕੜ ਮਿਲ ਰਹਾ ਹੈ, ਆਪ 50 ਮੰਗ ਰਹੇ ਹੋ। ਬਈ ਸਾਡੀ ਜ਼ਮੀਨ ਦਾ ਫਰਕ ਹੈ ਯਾਰ, ਇਹ ਤਾਂ ਤੁਹਾਨੂੰ ਦੇਖਣਾ ਪਊਗਾ। ਹਾਂ, ਤੁਸੀਂ ਜੰਮੂ ਕਸ਼ਮੀਰ ਜਾਓਗੇ ਅੱਗੇ, ਕਠੂਏ ਤੋਂ ਅੱਗੇ, ਫਿਰ ਸਸਤੀਆਂ ਮਿਲਣਗੀਆਂ ਤੁਹਾਨੂੰ। ਪਹਾੜ ਹੈ ਉੱਥੇ, ਬੰਜਰ ਜ਼ਮੀਨਾਂ ਨੇ, ਹੈ ਨਹੀਂ ਕੁਝ। ਸੋ ਅਸੀਂ ਆਪਣੀ ਜ਼ਮੀਨ ਦਾ ਤਾਂ ਮੁੱਲ ਲਵਾਂਗੇ ਨਾ ਪ੍ਰੋਪਰ। ਸੋ ਇਹ ਕੋਈ ਲਾਅ ਐਂਡ ਆਰਡਰ ਦਾ ਨਹੀਂ, ਮੈਂ ਕੱਲ ਇਹੀ ਲਿਖਿਆ, ਜੇ ਲਾਅ ਐਂਡ ਆਰਡਰ ਹੁੰਦੀ ਤਾਂ ਕੋਈ ਪੁਲਿਸ ਨਾ ਜਾਂਦੀ ਉੱਥੇ। ਰੌਲਾ ਤਾਂ ਠੇਕੇਦਾਰਾਂ ਦਾ ਪੈਸੇ ਦੇਣ ਤੇ। ਸੋ ਅਸੀਂ 2-4 ਦਿਨਾਂ 'ਚ ਹੱਲ ਕਰ ਦਾਂਗੇ, ਕੋਈ ਐਸੀ।